ਸਤਿ ਸ਼੍ਰੀ ਅਕਾਲ ਜੀ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਬਠਿੰਡਾ ਵੱਲੋਂ ਬਣਾਏ YouTube channel kheti gyan ate vikas ਤੇ ਸਮੂਹ ਕਿਸਾਨ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਣੇ ਨਾਲ ਨੇ ਡਾਕਟਰ ਮਨਜਿੰਦਰ ਸਿੰਘ ਜੀ, ਇਹਨਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਵੇਂ ਕਿ ਹੁਣ ਦੇਖ ਰਹੇ ਹਾਂ, ਇਸ ਸਾਲ ਦੀ ਜੇ ਗੱਲ ਕਰੀਏ, ਕਿਸਾਨਾਂ ਵੱਲੋਂ ਬਾਸਮਤੀ ਹੇਠ ਬਹੁਤ ਸਾਰਾ ਰਕਬਾ ਲੈ ਕੇ ਆਂਦਾ ਗਿਆ ਹੈਗਾ। ਪੰਜਾਬ ਸਰਕਾਰ ਵੱਲੋਂ ਵੀ, ਖੇਤੀਬਾੜੀ ਵਿਭਾਗ ਵੱਲੋਂ ਵੀ ਲਗਾਤਾਰ ਜਿਹੜੀ ਹੈਗੀ ਹੈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀਗੀਆਂ ਤਾਂ ਕਿ ਆ ਬਾਸਮਤੀ ਥੱਲੇ ਜਿਹੜਾ ਹੈਗਾ ਰਕਬਾ ਕੁਛ ਨਾ ਕੁਛ ਵਧਾਇਆ ਜਾਵੇ। ਇਸੇ ਲੜੀ ਦੇ ਵਿੱਚ ਕੁਛ ਦਵਾਈਆਂ ਵੀ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਕਿ ਆ ਬਾਸਮਤੀ ਦੇ ਉੱਪਰ ਬੈਨ ਕੀਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ, ਯਾਨੀ ਕਿ ਇਹ ਜਿਹੜੀਆਂ ਹੈਗੀਆਂ ਸਪਰੇਹਾਂ ਜਿਹੜੀਆਂ ਹੈਗੀਆਂ ਬਾਸਮਤੀ ਤੇ ਨਾ ਕਰੀਆਂ ਜਾਣ। ਤਾਂ ਡਾਕਟਰ ਮਨਜਿੰਦਰ ਸਿੰਘ ਜੀ ਨੂੰ ਮੈਂ ਬੇਨਤੀ ਕਰੂੰਗਾ, ਇਹ ਆਪਾਂ ਨੂੰ ਦੱਸਣਗੇ ਵੀ ਉਹ ਕਿਹੜੀਆਂ-ਕਿਹੜੀਆਂ ਦਵਾਈਆਂ ਹੈਗੀਆਂ, ਕਾਰਨ ਉਹਨਾਂ ਦਾ ਕਿਉਂ ਬੈਨ ਕੀਤੀਆਂ ਗਈਆਂ ਸਪਰੇਅ ਕਰਨ ਤੋਂ, ਤੇ ਨਾਮ ਕੀ ਕੀ ਉਹਨਾਂ ਦਵਾਈਆਂ ਦੇ, ਵੀ ਜਦੋਂ ਵੀ ਕਿਸਾਨ ਜਾਂਦੇ ਜਾਗੇ ਬਾਜ਼ਾਰ ਦੇ ਵਿੱਚ ਆਪ ਕਹਿਣ ਵੀ ਅਸੀਂ ਇਹ ਦਵਾਈਆਂ ਨਹੀਂ ਲੈਣੀਆਂ ਹੈਗੀਆਂ, ਇਹਨਾਂ ਦੀ ਥਾਂ ਤੇ ਬਦਲ ਵੀ ਆਪਾਂ ਨੂੰ ਦੱਸਣਗੇ। ਮੈਂ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਕਿਹੜੀਆਂ-ਕਿਹੜੀਆਂ ਦਵਾਈਆਂ ਜੀ ਉਹ ਜਿਹੜੀਆਂ ਬੈਨ ਹੋਈਆਂ ਤੇ ਕਾਰਨ ਉਹਨਾਂ ਦਾ ਵੀ ਕਿਉਂ ਬੈਨ ਕੀਤੀਆਂ ਗਈਆਂ ਬਾਸਮਤੀ ਦੇ ਉੱਪਰ ਖਾਸ ਕਰਕੇ ਉਹ ਸਪਰੇਅ ਕਰਨ ਤੋਂ, ਉਹ ਦੱਸਣਗੇ ਜੀ ਆਪਾਂ।
ਬਿਲਕੁਲ ਡਾਕਟਰ ਸਾਹਿਬ, ਅਹ ਜਿਵੇਂ ਤੁਸੀਂ ਗੱਲ ਕਰੀ ਹੈ ਵੀ ਬਾਸਮਤੀ ਤੇ ਦਵਾਈਆਂ ਬੈਨ ਹੋਣ ਦਾ ਕਾਰਨ ਕੀ ਹੈ, ਕਿਉਂਕਿ ਜਿਹੜੀ ਆਪਣੀ ਬਾਸਮਤੀ ਹੈਗੀ ਆ ਉਹ ਮੁੱਖ ਤੌਰ ਤੇ ਆਪਾਂ ਨਿਰਯਾਤ ਕਰਦੇ ਆ ਨਿਰਯਾਤ ਕਰਦੇ ਆ ਆਪਾਂ ਆਪਣਾ ਸਾਊਦੀ ਅਰਬ, ਅਮਰੀਕਾ ਤੇ ਯੂਰਪ ਦੇ ਵਿੱਚ ਆਪਾਂ ਕਰਦੇ ਆ।
ਹੂੰ ਜੀ ਜੀ ਜੀ।
ਹੁਣ ਉੱਥੇ ਜਦੋਂ ਆਪਾਂ ਕਰਦੇ ਆ, ਉਹਨਾਂ ਕੰਟਰੀਜ਼ ਦੇ ਵਿੱਚ ਉਹ ਚੈੱਕ ਕਰਦੇ ਆ ਵੀ ਇਹਦੇ ਵਿੱਚ ਜਿਹੜੇ ਹੈਗੇ ਆ ਕੀੜੇ ਮਾਰ ਦਵਾਈਆਂ ਦੇ ਜਾਂ ਕੀਟਨਾਸ਼ਕਾਂ ਦੇ ਜਿਹੜੇ ਅੰਸ਼ ਕਿੰਨੇ ਕੁ ਹੈਗੇ ਆ।
ਕਿੰਨੇ ਕੁ, ਠੀਕ ਹੈ ਜੀ।
ਤਾਂ ਉੱਥੇ ਅਹ, ਕਿਸ ਕੁਝ ਸਾਲਾਂ ਤੋਂ ਜਿਹੜਾ ਹੈਗਾ ਨਿਰਯਾਤ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਸਮੱਸਿਆ ਆਉਂਦੀ ਹੈ, ਕਿਉਂਕਿ ਕੁਝ ਕੀਟਨਾਸ਼ਕਾਂ ਦੇ ਜਿਵੇਂ ਬਾਈ ਕੀਟਨਾਸ਼ਕ ਉਹਨਾਂ ਨੇ ਜਿਹੜੇ ਹੈਗੇ ਉਹਦੇ ਚ ਉਹਦੇ ਅੰਸ਼ ਜਿਹੜੇ ਜ਼ਿਆਦਾ ਪਾਏ ਜਾਂਦੇ ਆ।
ਹੂੰ। ਠੀਕ ਹੈ ਜੀ।
ਉਸੇ ਦੇ ਮੱਦੇਨਜ਼ਰ ਵੀ ਜਿਹੜਾ ਹੈਗਾ ਅਹ, ਤੈਅ ਸੀਮਾ ਤੋਂ ਜਿਹੜਾ ਵੱਧ ਨਾ ਅਮ, ਹੋਣ ਆਪਣੇ ਆਪਣੇ ਅੰਸ਼ ਦੇ, ਉਸੇ ਦੇ ਮੱਦੇਨਜ਼ਰ ਜਿਹੜੀਆਂ ਹੈਗੀਆਂ ਦਸ ਦਵਾਈਆਂ ਜਿਹੜੀਆਂ ਪੰਦਰਾਂ ਜੁਲਾਈ ਤੋਂ ਇਸ ਸਾਲ ਤੋਂ ਜਿਹੜੀ ਹੈਗੀ ਹੈ ਸੱਠ ਦਿਨ ਦੇ ਲਈ ਇਹਨਾਂ ਦੀ ਪੂਰਨ ਜਿਹੜੀ ਵਿਕਰੀ ਤੇ ਤੇ ਵਰਤੋਂ ਤੇ ਜਿਹੜੀ ਹੈਗੀ ਹੈ ਬੈਨ ਕੀਤਾ ਹੋਇਆ ਪੰਜਾਬ ਸਰਕਾਰ ਵੱਲੋਂ।
ਵੱਧ ਪਾਉਣ ਵਿਕਰੀ ਠੀਕ ਹੈ ਜੀ।
ਹੁਣ ਦਵਾਈਆਂ ਉਹ ਕਿਹੜੀਆਂ?
ਹੂੰ,
ਉਹਦੇ ਵਿੱਚ ਜਿਵੇਂ ਸਭ ਤੋਂ ਪਹਿਲਾਂ ਐਸੀਫੇਟ, ਬੁਪਰੋਫੇਜ਼ਨ, ਕਲੋਰਪਾਇਰੀਫਾਸ, ਫਿਰ ਆਪਣੀ ਹੈਗਜ਼ਾਕੋਨਾਜ਼ੋਲ, ਪ੍ਰੋਪੇਕੋਨਾਜ਼ੋਲ, ਥਾਇਆਮਥੋਕਸਮ, ਫਿਰ ਪਰਫਿਨੋਫਾਸ, ਇਮਿਡਾਕਲੋਪ੍ਰਿਡ, ਕਾਰਬੈਂਡਾਜ਼ਿਮ ਤੇ ਟਰਾਈਸਾਈਕਲਾਜ਼ੋਲ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੂੰ, ਠੀਕ ਹੈ।
ਸੋ ਇਹ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਜ਼ਿਮੀਂਦਾਰ ਭਰਾ ਅਹ, ਕਿਤੇ ਨਾ ਕਿਤੇ ਕੋਈ ਬਿਮਾਰੀਆਂ ਤੋਂ, ਕੋਈ ਸ਼ੀਟ ਬਲਾਈਟ ਤੋਂ ਵਰਤਦਾ ਸੀ ਜਾਂ ਆਪਣਾ ਜਿਹੜਾ ਹੈਗਾ ਕੋਈ ਇਹਦਾ ਕਹਿ ਲਓ ਬਰਾਊਨ ਪਲਾਂਟ ਹੌਪਰ ਜਿਹੜੇ ਆ ਉਹ ਤੋਂ ਵਰਤਦੇ ਸੀ ਜਾਂ ਸੁੰਡੀ ਤੋਂ ਵਰਤਦੇ ਸੀ, ਪਰ ਉਹਦੇ ਲਈ ਯੂਨੀਵਰਸਿਟੀ ਨੇ ਜਿਹੜੇ ਹੈਗਾ ਬਦਲ ਦਿੱਤਾ ਹੋਇਆ ਵੀ ਸੋ ਇਸ ਦਵਾਈਆਂ ਦੀ ਆਪਾਂ ਵਰਤੋਂ ਨਾ ਕਰਕੇ ਜਿਹੜੀਆਂ ਬਦਲ ਵਾਲੀਆਂ ਦਵਾਈਆਂ ਉਹਨਾਂ ਦੀ ਵਰਤੋਂ ਕੀਤੀ ਜਾਵੇ।
ਠੀਕ ਹੈ ਜੀ। ਅੱਛਾ, ਇਹ ਤਾਂ ਹੋ ਗਈਆਂ ਵੀ ਦਸ ਦਵਾਈਆਂ ਆਪਣੇ ਕੋਲੇ ਆ ਗਈਆਂ, ਜਿਵੇਂ ਤੁਸੀਂ ਦੱਸਿਆ ਗਈਆਂ, ਐਸੀਫੇਟ ਹੋ ਗਿਆ, ਠੀਕ ਹੈ ਜੀ, ਪ੍ਰੋਪੀਕੋਨਾਜ਼ੋਲ ਹੋ ਗਈ, ਇਹ ਦਵਾਈਆਂ ਜਿਵੇਂ ਤੁਸੀਂ ਦੱਸਿਆ ਕੁਝ ਵਿੱਚ ਇਹਦੇ ਉੱਲੀਨਾਸ਼ਕ ਵੀ ਹੋ ਗਈਆਂ।
ਜੀ। ਜੀ।
ਵੀ ਦਸ ਦਵਾਈਆਂ ਆਪਣੇ ਕੋਲੇ ਆ ਜਿਨ੍ਹਾਂ ਤੇ ਸਰਕਾਰ ਨੇ ਰੋਕ ਲਾਤੀ ਸੱਠ ਦਿਨਾਂ ਵਾਸਤੇ। ਫਿਰ ਆਪਾਂ ਨੂੰ ਕਿਸਾਨਾਂ ਦਾ ਅਗਲਾ ਸਵਾਲ ਇਹ ਹੁੰਦਾ ਵੀ ਚਲੋ ਮੰਨ ਲਿਆ ਜੀ ਤੁਹਾਡੇ ਕਹੇ ਤੇ ਜਿਵੇਂ ਇਹ ਦਵਾਈਆਂ ਦੇ ਅੰਸ਼ ਬਾਸਮਤੀ ਦੇ ਵਿੱਚ ਆ ਰਹੇ ਸੀ, ਅਸੀਂ ਇਹ ਨਹੀਂ ਕਰਾਂਗੇ। ਫਿਰ ਉਹਨਾਂ ਦੀ ਥਾਂ ਤੇ ਆਪਾਂ ਕਿਸਾਨਾਂ ਨੂੰ ਕੋਈ ਬਦਲ ਵੀ ਦੱਸੀਏ ਵੀ ਕਿਹੜੀ ਕਿਹੜੀ ਉਹ ਸਪਰੇਅ ਕਰ ਸਕਦੇ ਆ, ਕਿ ਕਿਹੜੀ ਕਿਹੜੀ ਦਵਾਈ ਉਹ ਮੰਗਣ ਜੀ ਬਜਾਏ।
ਬਿਲਕੁਲ ਬਿਲਕੁਲ, ਜਿਵੇਂ ਮੈਂ ਪਹਿਲਾਂ ਹੀ ਗੱਲ ਕਰੀ ਹੈ ਵੀ ਇਹ ਦਸ ਦਵਾਈਆਂ ਬੈਨ ਹੈਗੀਆਂ, ਤੇ ਇਸ ਤੋਂ ਇਲਾਵਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਜਿਹੜੀਆਂ ਹੋਰ ਬਹੁਤ ਦਵਾਈਆਂ, ਚੰਗੀਆਂ ਦਵਾਈਆਂ, ਕਾਰਗਰ ਦਵਾਈਆਂ ਜਿਹੜੀਆਂ ਹੈਗੀਆਂ, ਉਹ ਇਹਨਾਂ ਜਿਹੜੀਆਂ ਕੀੜੇ ਕੀੜਿਆਂ ਤੋਂ ਜਾਂ ਬਿਮਾਰੀਆਂ ਤੋਂ ਸਿਫਾਰਿਸ਼ ਕਰੀਆਂ ਹੋਈਆਂ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਜਿਵੇਂ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਵੀ ਬਾਸਮਤੀ ਦੇ ਵਿੱਚ ਕੀੜੇ ਆ, ਤਿੰਨ ਜਿਹੜੇ ਮੁੱਖ ਤੌਰ ਤੇ ਕੀੜੇ ਜਿਹੜੇ ਬਾਸਮਤੀ ਦੇ ਵਿੱਚ ਆਉਂਦੇ ਆ, ਉਹਦੇ ਵਿੱਚ ਗੋਹ ਵਾਲੀ ਸੁੰਡੀ ਹੋ ਗਈ, ਪੱਤਾ ਲਪੇਟ ਸੁੰਡੀ ਹੋ ਗਈ ਤੇ ਜਿਹੜਾ ਹੌਪਰ ਹੋ ਗਿਆ।
ਹਾਂਜੀ, ਠੀਕ ਹੈ ਜੀ, ਪੱਤਾ, ਠੀਕ ਹੈ ਜੀ, ਠੀਕ ਹੈ ਜੀ,
ਇਹ ਤਿੰਨਾਂ ਦੇ ਵਿੱਚ ਜਿਹੜਾ ਹੈਗਾ ਆਪਾਂ ਜਦੋਂ ਕੋਈ ਸਪਰੇਅ ਕਰਨੀ ਹੈ ਤਾਂ ਉਹ ਆਰਥਿਕ ਅੰਗਾਰ ਪੱਧਰ, ਮਤਲਬ ਸਰਵੇਖਣ ਦੇ ਬੇਸ ਤੇ ਆਰਥਿਕ ਅੰਗਾਰ ਪੱਧਰ ਚੈੱਕ ਕਰਕੇ ਵੀ ਈ ਟੀ ਐਲ ਆਪਾਂ ਬੋਲ ਦਿੰਦੇ ਆ, ਜਦੋਂ ਸਾਨੂੰ ਲੱਗੇ ਫਿਰ ਆਪਾਂ ਸਪਰੇਅ ਕਰਨੀ ਆ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਸਪਰੇਅ ਦੇ ਵਿੱਚ ਜੇ ਆਪਾਂ ਗੱਲ ਕਰੀਏ ਆਪਣੀ ਗੋਹ ਵਾਲੀ ਸੁੰਡੀ ਹੈ, ਗੋਹ ਵਾਲੀ ਸੁੰਡੀ ਦੇ ਵਿੱਚ ਅਸੀਂ ਕਹਿੰਦੇ ਵੀ ਬਾਸਮਤੀ ਦੇ ਵਿੱਚ ਦੋ ਪ੍ਰਤੀਸ਼ਤ ਜੇ ਗੋਭਾ ਸਾਨੂੰ ਸੁੱਕੀਆਂ ਮਿਲਦੀਆਂ ਤਾਂ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਜਿਹੜੀ ਪੱਤਾ ਲਪੇਟ ਹੈ, ਪੱਤਾ ਲਪੇਟ ਦਸ ਪ੍ਰਤੀਸ਼ਤ ਸਾਨੂੰ ਪੱਤੇ ਜਿਹੜੇ ਪ੍ਰਭਾਵਿਤ ਮਿਲਦੇ ਆ ਪੱਤਾ ਲਪੇਟ ਸੁੰਡੀ ਤੋਂ, ਤਾਂ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ।
ਠੀਕ ਹੈ
ਜੇ ਆਪਾਂ ਨੂੰ ਪੱਤਾ ਲਪੇਟ ਜਾਂ ਗੋਹ ਵਾਲੀ ਸੁੰਡੀ ਮਿਲਦੀ ਹੈ, ਉਹਦੇ ਵਿੱਚ ਆਪਾਂ ਸਪਰੇਅ ਕਰ ਸਕਦੇ ਹਾਂ ਫੇਮ, ਟਕੂਮੀ, ਕੋਰਾਜਨ, ਮੋਟਰ ਜਾਂ ਫਿਪਰੋਨਲ।
ਜੀ,
ਇਸੇ
ਯਾਨੀ ਕਿ ਇਹ ਪੰਜ ਦਵਾਈਆਂ ਆਪਾਂ ਕਰ ਸਕਦੇ ਹਾਂ।
ਬਿਲਕੁਲ ਜੀ।
ਠੀਕ ਹੈ ਜੀ।
ਇਸੇ ਤਰ੍ਹਾਂ ਜੇ ਆਪਣੇ ਖੇਤਾਂ ਦੇ ਵਿੱਚ ਆਪਾਂ ਨੂੰ ਲੱਗਦਾ ਵੀ ਹੌਪਰ ਹੈਗਾ, ਬਰਾਊਨ ਪਲਾਂਟ ਹੌਪਰ ਕਹਿ ਦਿੰਦੇ ਆ ਆਪਾਂ, ਜਾਂ ਡਬਲਯੂ ਬੀ ਪੀ ਐਚ ਆਪਣਾ ਜਿਹੜਾ ਵਾਈਟ ਬੈਕਡ ਪਲਾਂਟ ਹੌਪਰ, ਚਿੱਟੀ ਪਿੱਠ ਵਾਲਾ ਟਿੱਡਾ ਜਾਂ ਭੂਰਾ ਟਿੱਡਾ, ਤਾਂ ਇਹ ਜੇ ਸਾਨੂੰ ਮਿਲਦੇ ਆ ਤਾਂ ਇਹਦੇ ਲਈ ਪਹਿਲਾਂ ਸਰਵੇਖਣ, ਜਿਵੇਂ ਉਹੀ ਆਰਥਿਕ ਅੰਗਾਰ ਪੱਧਰ, ਉਹ ਕੀ ਹੈ ਵੀ ਪ੍ਰਤੀ ਬੂਟਾ ਪੰਜ ਜਾਂ ਪੰਜ ਤੋਂ ਜ਼ਿਆਦਾ ਹੈ ਸਾਨੂੰ ਮਿਲਦੇ ਆ ਤਾਂ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ।
ਹੂੰ ਠੀਕ ਹੈ ਜੀ, ਠੀਕ ਹੈ, ਹੂੰ ਠੀਕ
ਸਪਰੇਅ ਕਿਹੜੀ ਕਰਨੀ ਹੈ? ਚੁਰਾਨਵੇਂ ਐਮ ਐਲ ਪੈਕਸਾਲੋਨ ਉਹ ਕਰ ਸਕਦੇ ਹਾਂ ਆਪਾਂ, ਜਾਂ ਆਪਣੇ ਕੋਲੇ ਚੈਸ ਦਵਾਈ ਹੈ ਇੱਕ ਸੌ ਵੀਹ ਗ੍ਰਾਮ ਉਹ ਕਰ ਸਕਦੇ ਹਾਂ ਆਪਾਂ, ਜਾਂ ਇਸ ਤੋਂ ਇਲਾਵਾ ਏਕਾਲੈਕਸ ਹੈਗੀ ਆਪਾਂ ਉਹ ਕਰ ਸਕਦੇ ਹਾਂ।
ਠੀਕ ਹੈ ਜੀ,
ਕੋਈ ਦਵਾਈ ਆਪਾਂ ਨੂੰ ਠੀਕ ਲੱਗੇ ਤਾਂ ਉਹਦੇ 'ਚ ਆਪਾਂ ਕਰ ਸਕਦੇ ਹਾਂ।
ਠੀਕ
ਇਹ ਹੋ ਗਈਆਂ ਆਪਣੀਆਂ ਕੀੜੇ ਮਕੌੜਿਆਂ ਦੇ ਲਈ।
ਕੀੜੇ। ਹੂੰ
ਅਗਲੀ ਗੱਲ ਆ ਜੇ ਆਪਾਂ ਬਾਸਮਤੀ ਵਿੱਚ ਬਿਮਾਰੀਆਂ ਦੀ ਗੱਲ ਆ, ਬਿਮਾਰੀਆਂ ਜਿਵੇਂ ਸ਼ੀਟ ਬਲਾਈਟ ਆ।
ਹੂੰ
ਸ਼ੀਟ ਬਲਾਈਟ ਅੰਦਾਜ਼ਨ ਜਦੋਂ ਬਾਸਮਤੀ ਸੱਠ ਪੈਂਹਠ ਦਿਨ ਦੀ ਹੁੰਦੀ, ਉਹਨਾਂ ਦਿਨਾਂ ਦੇ ਵਿੱਚ ਸ਼ੀਟ ਬਲਾਈਟ ਦੀ ਸਮੱਸਿਆ ਆ ਜਾਂਦੀ ਹੈ।
ਜੀ।
ਉਹਦੇ ਲਈ ਸਭ ਤੋਂ ਪਹਿਲਾਂ ਇਹ ਆ ਵੀ ਇਹ ਸਾਈਡਾਂ ਤੋਂ ਫੈਲਦੀ ਆ, ਕੰਨੀਆਂ ਤੋਂ ਫੈਲਦੀ ਆ। ਸੋ ਆਲਾ ਦੁਆਲਾ ਜੇ ਆਪਾਂ ਖੇਤ ਦਾ ਆਪਣੇ ਦਾ ਸਾਫ਼ ਰੱਖਾਂਗੇ, ਘਾਹ ਬੰਨੇ ਜਿਹੜੇ ਹੈ ਘਾਹ ਬੰਨਿਆਂ ਤੋਂ ਘਾਹ ਸਾਫ਼ ਰੱਖਾਂਗੇ ਤਾਂ ਕੁਛ ਹੱਦ ਤੱਕ ਜਿਹੜਾ ਇਹ ਬਿਮਾਰੀ ਰੁਕਦੀ ਆ।
ਠੀਕ ਹੈ।
ਫਿਰ ਵੀ ਸਾਨੂੰ ਲੱਗਦਾ ਵੀ ਜੇ ਇਹਦੀ ਸਮੱਸਿਆ ਆ ਜਾਂਦੀ ਹੈ ਤਾਂ ਸਪਰੇਅ ਅਸੀਂ ਕਰ ਸਕਦੇ ਹਾਂ। ਸਪਰੇਆਂ ਦੇ ਵਿੱਚ ਆਪਾਂ ਨਟੀਵੋ ਕਰ ਸਕਦੇ ਹਾਂ, ਜਾਂ ਆਪਣੀ ਐਮਿਸਟਾ ਟੌਪ ਆ ਉਹ ਕਰ ਸਕਦੇ ਹਾਂ, ਜਾਂ ਆਪਣੇ ਕੋਲੇ ਮੌਨਸਰਨ ਦਵਾਈ ਹੈਗੀ ਆ ਉਹ ਕਰ ਸਕਦੇ ਹਾਂ ਆਪਾਂ, ਪਲਸਰ ਹੈਗੀ ਆ, ਇਹ ਦਵਾਈ ਆਪਾਂ ਕੋਈ ਵੀ ਆਪਾਂ ਨੂੰ ਠੀਕ ਲੱਗੇ ਸ਼ੀਟ ਬਲਾਈਟ ਤੋਂ ਆਪਾਂ ਕਰ ਸਕਦੇ ਹਾਂ।
ਹੂੰ ਐਮਐਸਟਰ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਸੇ ਤਰ੍ਹਾਂ ਬਾਸਮਤੀ ਦੇ ਵਿੱਚ ਇੱਕ ਹੋਰ ਬਿਮਾਰੀ ਜਿਹੜੀ ਸਮੱਸਿਆ ਆ ਜਾਂਦੀ ਹੈ, ਆਪਾਂ ਕੰਡੀ ਰੋਗ ਕਹਿ ਦਿੰਦੇ ਹਾਂ ਜਾਂ ਨੈਕ ਬਲਾਸਟ ਕਹਿ ਦਿੰਦੇ ਹਾਂ, ਉਹ ਉਹਦੀ ਸਮੱਸਿਆ ਜੇ ਆਪਾਂ ਨੂੰ ਸਾਨੂੰ ਮਿਲਦੀ ਹੈ ਦੇਖਣ ਲਈ, ਇਹਦੀ ਆਮ ਤੌਰ ਤੇ ਸਤੰਬਰ ਅਕਤੂਬਰ ਦੇ ਵਿੱਚ ਸਮੱਸਿਆ ਆਉਂਦੀ ਹੈ।
ਹੂੰ ਜੀ, ਹੂੰ
ਇਹਦਾ ਜਿਹੜਾ ਮੁੱਖ ਕਾਰਨ ਹੈ ਵੀ ਤਾਪਮਾਨ ਜ਼ਿਆਦਾ ਹੋਵੇ, ਬੱਦਲਵਾਈ ਹੋਵੇ, ਸਿੱਲ ਹੋਵੇ, ਇਹ ਇਹਦੀ ਸਮੱਸਿਆ ਆ ਜਾਂਦੀ ਹੈ।
ਜੀ,
ਇਹਦੇ ਲਈ ਆਪਾਂ ਨੂੰ ਸਰਵੇਖਣ ਵੀ ਕਰਨਾ ਰਹਿਣਾ ਚਾਹੀਦਾ, ਕਿਉਂਕਿ ਜੇ ਇੱਕ ਵਾਰੀ ਸਾਡੇ ਖੇਤ 'ਚ ਇਸ ਤਰ੍ਹਾਂ ਕੰਡੀ ਰੋਗ ਦੀ ਸਮੱਸਿਆ ਆ ਜਾਂਦੀ ਫਿਰ ਇਹਦਾ ਕਾਬੂ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਠੀਕ ਹੈ ਜੀ।
ਇਹਦੇ ਲਈ ਆਪਾਂ ਐਮੀਸਟਾਰ ਟੌਪ ਜਾਂ ਜ਼ੈਡ ਅਠੱਤਰ ਦਵਾਈ ਜਿਹੜੀ ਹੈਗੀ ਆ, ਇਹਨਾਂ ਦੇ ਵਿੱਚੋਂ ਆਪਾਂ ਕੋਈ ਵੀ ਦਵਾਈ ਜਿਹੜੀ ਵਰਤ ਸਕਦੇ ਹਾਂ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਯਾਨੀ ਕਿ ਆਪਣੇ ਕੋਲੇ ਜਿਹੜੀਆਂ ਵੀ ਸਰਕਾਰ ਵੱਲੋਂ ਬੈਨ ਕੀਤੀਆਂ ਗਈਆਂ ਦਸ ਦਵਾਈਆਂ ਹੈਗੀਆਂ, ਉਹਨਾਂ ਦੇ ਬਦਲ ਆਪਣੇ ਕੋਲੇ ਮੌਜੂਦ ਨੇ।
ਬਿਲਕੁਲ।
ਤਾਂ ਸਾਡੀ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਰਹੂਗੀ ਵੀ ਜਿਹੜੇ ਹੈਗੇ ਬਦਲ ਆ ਗਏ ਤਾਂ ਕੀ ਹੈਗੇ ਚੰਗੀ ਜਿਹੜੀ ਹੈਗੀ ਹੈਗੀ ਨਿਰਯਾਤ ਦੀ ਜਿਹੜੀ ਹੈਗੀ ਹੈਗੀ, ਜਿਹੋ ਜਿਹੀ ਆਪਾਂ ਨੂੰ ਪੈਦਾਵਾਰ ਆਪਣੀ ਬਾਸਮਤੀ ਦੀ ਚਾਹੀਦੀ ਆ ਉਹ ਬਣੀ ਰਹੇ, ਚੰਗਾ ਮੁੱਲ ਕਿਸਾਨਾਂ ਨੂੰ ਮਿਲ ਸਕੇ, ਇਹੀ ਹੈ ਜੀ।
ਬਿਲਕੁਲ ਬਿਲਕੁਲ
ਤੇ ਅੱਛਾ, ਅੱਗੇ ਇਸ ਤੋਂ ਬਿਨਾਂ ਕੋਈ ਕਿਸਾਨਾਂ ਨੂੰ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਬਿਲਕੁਲ ਡਾਕਟਰ ਸਾਹਿਬ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਹੈ ਵੀ ਆਪਾਂ ਇਹਨਾਂ ਦਵਾਈਆਂ ਦੀ ਜਿਹੜੀ ਦਸ ਦਵਾਈਆਂ ਬੈਨ, ਇਹਨਾਂ ਦੀ ਵਰਤੋਂ ਤੋਂ ਆਪਾਂ ਗੁਰੇਜ਼ ਕਰੀਏ।
ਜੀ।
ਦੂਜਾ ਇਹ ਹੈ ਵੀ ਯੂਰੀਆ ਜਿਹੜੀ ਹੈਗੀ ਆ ਉਹ ਆਪਾਂ ਸਿਫਾਰਸ਼ ਅਨੁਸਾਰ ਹੀ ਪਾਈਏ, ਕਿਉਂਕਿ ਜਦੋਂ ਆਪਾਂ ਯੂਰੀਆ ਜ਼ਿਆਦਾ ਪਾਉਂਦੇ ਆ ਫਿਰ ਸਾਡੇ ਕੋਲੇ ਸਮੱਸਿਆਵਾਂ ਜਿਹੜੀਆਂ ਹੈਗੀਆਂ ਕੀੜੇ ਮਕੌੜਿਆਂ ਦੀਆਂ ਜਾਂ ਬਿਮਾਰੀਆਂ ਦੀਆਂ।
ਜੀ। ਬਿਮਾਰੀਆਂ ਫੇਰ ਹੀ।
ਜਿਵੇਂ ਹੁਣ ਆਪਾਂ ਇਹਦੀ ਗੱਲ ਕਰ ਲਓ ਵੀ ਪਟਾਕਾ ਮਾਰਨ ਦੀ ਸਮੱਸਿਆ ਕਈ ਵਾਰ ਆ ਜਾਂਦੀ ਆ, ਆਪਾਂ ਕਹਿ ਦਿੰਦੇ ਆ, ਜਾਂ ਉਹਨੂੰ ਆਪਾਂ ਕਹਿ ਦਿੰਦੇ ਆ ਫਾਲਸ ਮੱਟ ਕਹਿ ਦਿੰਦੇ ਆ, ਤਾਂ ਇਹ ਇਹਦੀ ਸਮੱਸਿਆ ਹੀ ਉੱਥੇ ਆਉਂਦੀ ਜਿੱਥੇ ਯੂਰੀਆ ਆਪਾਂ ਬੇਲੋੜੀ ਵਰਤੀ ਹੁੰਦੀ ਆ।
ਹਾਂਜੀ। ਹੂੰ। ਠੀਕ ਹੈ ਜੀ। ਯੂਰੀਆ ਦਾ।
ਸੋ ਜਿੰਨੀ ਜ਼ਿਆਦਾ ਆਪਾਂ ਯੂਰੀਆ ਵਰਤਾਂਗੇ, ਹਰਾਪਨ ਜ਼ਿਆਦਾ ਹੋਊਗਾ, ਓਨਾ ਜਿਹੜਾ ਸਾਡੇ ਜਿਹੜੇ ਕੀੜੇ ਮਕੌੜਿਆਂ ਨੂੰ ਆਪਣੀ ਜਿਹੜੀ ਫਸਲ ਸੱਦਾ ਦਿੰਦੀ ਹੈ ਵੀ ਤੁਸੀਂ ਅਟੈਕ ਕਰੋ।
ਹੂੰ।
ਉਸੇ ਤਰ੍ਹਾਂ ਜਿਹੜਾ ਹੈਗਾ ਆਪਾਂ ਆਰਥਿਕ ਅੰਗਾਰ ਪੱਧਰ ਦੀ ਗੱਲ ਕਰੀਏ ਵੀ ਜਦੋਂ ਵੀ ਆਪਾਂ ਕੋਈ ਵੀ ਸਪਰੇਅ ਵਰਤਣੀ ਹੈ, ਜਿੰਨਾ ਯੂਨੀਵਰਸਿਟੀ ਵੱਲੋਂ ਆਰਥਿਕ ਅੰਗਾਰ ਪੱਧਰ ਈ ਟੀ ਐਲ ਨਿਰਧਾਰਿਤ ਕਰਿਆ ਹੋਇਆ ਉਹਦੇ ਹਿਸਾਬ ਨਾਲ ਆਪਾਂ ਸਪਰੇਅ ਕਰੀਏ।
ਜੀ।
ਇੱਕ ਜਿਹੜੀ ਗੱਲ ਇਹਦੇ ਵਿੱਚ ਹੈਗੀ ਆ ਵੀ ਬਾਸਮਤੀ ਦੇ ਵਿੱਚ ਆਪਾਂ ਅਖੀਰਲੇ ਜਿਹੜੇ ਤਿੰਨ ਤੋਂ ਚਾਰ ਹਫ਼ਤੇ ਹੈਗੇ ਜਦੋਂ ਪੱਕਣ ਦੇ ਵੇਲੇ, ਉਦੋਂ ਆਪਾਂ ਸਪਰੇਅ ਜਿਹੜੀ ਕਰਨ ਤੋਂ ਗੁਰੇਜ਼ ਕਰੀਏ, ਉਦੋਂ ਸਪਰੇਅ ਨਾ ਕਰੀਏ, ਤਾਂ ਜੋ ਜਿਹੜਾ ਹੈਗਾ ਸਾਡੀ ਜਦੋਂ ਬਾਸਮਤੀ ਅਸੀਂ ਵੇਚਣੀ ਹੈ ਤੇ ਗਾਂਹ ਮੰਡੀਆਂ ਦੇ ਵਿੱਚੋਂ ਗਾਂਹ ਨਿਰਯਾਤ ਹੋਣੀ ਆ, ਤਾਂ ਉਹਦੇ ਜਿਹੜੇ ਅੰਸ਼ ਹੈਗੇ ਆ ਉਹ ਨਾ ਆਉਣ ਸਾਡੀ ਤੇ ਬਾਸਮਤੀ ਬਿਲਕੁਲ ਉਹ ਨਿਰਯਾਤ ਦੀ ਜਿਹੜੀ ਸਮੱਸਿਆ ਸਾਡੇ ਕੋਲੇ ਨਾ ਆਵੇ ਮੁੜ ਕੇ।
ਕੋਈ ਵੀ ਸਪਰੇਅ ਉਸ ਟਾਈਮ 'ਤੇ ਨਾ ਕਿਸੇ ਵੀ ਦਵਾਈ 'ਤੇ। ਹੂੰ। ਠੀਕ ਠੀਕ ਹੈ ਜੀ। ਤਾਂ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਵੀ ਯੂਰੀਆ ਵੀ ਜਿੰਨਾ ਹੈਗਾ ਆਪਾਂ ਨੂੰ ਲੋੜ ਆ ਓਨੀ ਪਾਈਏ, ਕਿਉਂਕਿ ਜਿੰਨਾ ਕੁ ਆਪਣਾ ਆਪਾਂ ਨੂੰ ਜਿੰਨਾ ਕੁ ਝਾੜ ਮਿਲਣਾ ਸੀਗਾ ਉੱਥੇ ਆਪਾਂ ਪਹੁੰਚ ਚੁੱਕੇ ਆਂਗੇ। ਜਿਹੜੇ ਕੀ ਆ ਖੇਤੀ ਖਰਚੇ ਹੀ ਆਪਾਂ ਕਿਸੇ ਨਾ ਕਿਸੇ ਹਿਸਾਬ 'ਤੇ ਘਟਾਉਣੇ ਆ। ਤੇ ਨਿਰਯਾਤ ਦੇ ਵਿੱਚ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੀਆਂ ਬੈਨ ਦਵਾਈਆਂ ਉਹ ਆਪਾਂ ਨਾ ਵਰਤਾਂਗੇ, ਜਿਹੜੀਆਂ ਉਸ ਦੇ ਬਦਲ ਹੈਗੇ ਆ ਉਹ ਵਰਤੀਏ ਤਾਂ ਕਿ ਕੁਆਲਿਟੀ ਵੀ ਵਧੀਆ ਬਣੀ ਰਹੂਗੀ, ਰੇਟ ਵੀ ਵਧੀਆ ਮਿਲਣਗੇ। ਤਾਂ ਮੈਂ ਆਸ ਕਰਦਾ ਸਮੂਹ ਕਿਸਾਨ ਵੀਰ ਜਿਹੜੇ ਹੈਗੇ ਆਗੇ ਡਾਕਟਰ ਮਨਜਿੰਦਰ ਸਿੰਘ ਜੀ ਦੀਆਂ ਇਹਨਾਂ ਗੱਲਾਂ ਨੂੰ ਉਹਨਾਂ ਨੇ ਧਿਆਨ ਨਾਲ ਸੁਣਿਆ ਹੋਊਗਾ ਤੇ ਇਹਨਾਂ 'ਤੇ ਉਹ ਅਮਲ ਵੀ ਕਰਨਗੇ। ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਮੈਂ ਸਮੂਹ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ kheti gyan ate vikas ਚੈਨਲ ਨੂੰ ਲਾਈਕ ਕਰਨਗੇ ਤੇ ਸਬਸਕ੍ਰਾਈਬ ਕਰਨਗੇ ਜੀ। ਬਹੁਤ ਬਹੁਤ ਧੰਨਵਾਦ।